ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਪਲੂਣ ਬੱਚੀ ਤਾਜੀ ਸੂਈ ਵੀ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਵੀਰੇ ਆਪਣਾ।
ਬਾਈ ਨਾਮ ਤਰਨਦੀਪ ਸਿੰਘ, ਪਿੰਡ ਅਲਕੜਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
97816 0.29।
97816 06590।
0.29।
ਜਿਹੜੇ ਆਪਾਂ ਬੱਚੀ ਦੇਖੀਏ 06529।
29 29 ਬਾਈ। ਹਾਂ, 29।
ਪਹਿਲਾ ਸੂਆ ਸੂਈ ਆ ਹਨਾ?
ਹਾਂਜੀ ਬਾਈ।
ਠੀਕ ਆ, ਘਰ ਦੀ ਪਾਲੀ ਵੀ ਆਪਣੀ?
ਹਾਂਜੀ ਬਾਈ।
ਠੀਕ ਹੈ, ਤੇ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਵੀਰੇ ਕੱਲ ਸੂਈ ਆ ਸੁਬਾਹ।
ਬੱਚਾ ਨੇ ਨੂੰ ਕਰਦੇ ਤੇ ਬੱਚਾ ਇਹਨੇ ਪਾਤੀ ਬੱਚੀ ਹਨਾ?
ਹਾਂਜੀ ਬਾਈ, ਬਰਾਵੋ ਦੀ ਬੱਚੀ ਆ ਬਾਈ।
ਵਧੀਆ ਚੰਗੇ ਸੀਮਨ ਦੀ ਹੈ?
ਹਾਂਜੀ, ਬਰਾਵੋ ਦੀ।
ਠੀਕ ਹੈ, ਕਿਹੜੇ ਸੀਮਨ ਦੀ?
ਬਰਾਵੋ ਦੀ ਬਾਈ।
ਬਰਾਵੋ ਸੀਮਨ ਦੀ ਆ।
ਹਾਂ, ABS ਬਾਈ।
ਤੇ ਜੇਰ ਜੂਰ ਜਮਾ ਓਕੇ ਆ?
ਜਮਾ ਓਕੇ ਆ ਬਾਈ, ਗਾਰੰਟੀ ਆ।
ਤੇ ਕਿੰਨਾ ਕੁ ਬੋਲਾ ਚੋਣ ਦਾ ਹੋਣਾ ਇਹ ਥੱਲੇ?
12-13 ਕਿਲੋ ਬੋਲਾ ਚੋਇਆ ਬਾਈ ਆਪਾਂ।
6 ਲੀਟਰ ਟਾਈਮ ਦਾ।
ਹਾਂਜੀ ਐਵੇਂ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ।
ਹਾਂਜੀ ਬਾਈ।
ਚੋਣ ਚਵਾ ਧਾਰ ਦੀ ਇੱਕ ਨੰਬਰ ਆ।
ਹਾਂ ਬਾਈ, ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂਗਾ।
ਅੰਦਾਜ਼ਾ ਜਿਵੇਂ ਦੂਜੇ ਦਿਨ ਸੂਈ ਵੀ 12 ਲੀਟਰ ਦੁੱਧ ਆ, ਇਹਦੀ ਮਾਂ ਆਪਣੇ ਕੋਲ ਘਰੇ ਹੋਊ ਹਨਾ? ਵੀ ਕਿੰਨਾ ਕੁ ਦੁੱਧ ਪਾ ਦੂ ਇਹ?
ਹਾਂਜੀ ਬਾਈ। ਦੁੱਧ ਬਾਈ ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ, 17-18 ਕਿਲੋ ਦੁੱਧ ਦੇਊ।
ਐਵੇਂ 20 ਬਾਈ ਹਵਾ ਨੂੰ ਗੰਢਾ ਦੇ ਦਈਏ।
ਨਾ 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 ਬਾਈ, ਕੋਈ ਫਾਇਦਾ ਨਹੀਂ ਐਵੇਂ, ਗਰਮੀ ਆ ਗਈ, ਨਹੀਂ ਦੇਣੇ।
ਗਰਮੀਆਂ ਕਣਕ ਬੀਜ ਦੀ ਨਹੀਂ ਹੁੰਦੀ, ਉਹ ਫਾਇਦਾ ਨਹੀਂ ਕੋਈ ਹਨਾ?
ਉਹ ਗੱਲ ਆ ਬਾਈ, ਸਹੀ ਗੱਲ ਆ।
ਜਾਇਜ਼ ਗੱਲ ਆ। ਦੁੱਧ 17 18 17 ਕਿਲੋ ਦੀ ਹੈਗੀ ਆ।
ਹਾਂ ਹਾਂ, ਹੈਗੀ ਆ ਬਾਈ।
ਤੇ ਚੋਣ ਚਵਾ ਧਾਰ ਧੂਰ
ਜਮਾ ਓਕੇ ਆ ਬਾਈ, ਫੁੱਲ ਗਾਰੰਟੀ ਆ।
ਠੀਕ ਹੈ, ਜੇਰ ਦੀ ਧਾਰ ਦੀ ਸਾਰੇ ਪਾਸੇ ਓਕੇ ਆ ਜਮਾ।
ਫੁੱਲ ਜਮਾ ਗਾਰੰਟੀ। ਹਾਂ, ਜਮਾ।
ਤੇ ਮੁੱਲ ਫਿਰ ਇਹਦਾ ਕੀ ਕਰਨਾ, ਵੇਚਣੀ ਕਿੰਨੇ ਦੀ ਆ?
ਮੁੱਲ ਬਾਈ ਆਪਾਂ ਜਾਇਜ਼ ਹੀ ਕਰਨਾ, ਕੋਈ ਬਾਹਲਾ ਨਹੀਂ ਗਾ, ਲੋਕਾਂ ਵਾਲਾ ਕੰਮ ਨਹੀਂ। 60,000 ਰੁਪਿਆ ਦਾ ਬਾਈ, ਉਹ ਚੋਂ ਮਾਨਤਾਨ ਜ਼ਰੂਰ ਬਾਈ, ਜ਼ਰੂਰ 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 ਬਾਈ,
ਮਾਨਤਾਨ ਹੋ ਜਾਊਗਾ? 58,000 ਦੀ ਦੇ ਦਾਂਗੇ। ਠੀਕ ਹੈ ਜੀ, ਛੋਟ ਛੱਪਾ ਕਰ ਦਾਂਗੇ ਘਰ ਇਹਦਾ।
ਕੋਈ ਚੱਕਰ ਨਹੀਂ ਗਾ ਬਾਈ। ਹਾਂ, ਜਿਹੜਾ ਬੰਦਾ ਚੱਲ ਕੇ ਆਊਗਾ ਕਰਾਂਗੇ।
ਤੇ ਚੋਣ ਜਾਇਜ਼ ਗੱਲ ਆ। ਤੇ ਦੰਦੋਂ ਮੇਰੇ ਹਿਸਾਬ ਨਾਲ ਦੋ ਦੀ ਚੌਕੀ ਹੋ ਕੇ ਦੇਖੇ ਨਹੀਂ ਦੰਦਾ ਵਾ?
ਨਾ, ਦੇਖੀ ਨਹੀਂ ਬਾਈ ਯਾਰ।
ਲਗਭਗ ਉਮਰ 3 ਸਾਲ ਦੇ ਆਸ-ਪਾਸ ਜੇ ਹੋਊਗੀ।
ਹਾਂ, ਆਸ ਪਾਸ ਹੋਊਗਾ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਥੋੜਾ ਬੱਚੇ ਦਾ ਕਰਕੇ ਜਾਂਦੀ ਹੈ ਇੱਧਰ ਨੂੰ ਧੋਰ ਦੇ ਵਾਲੀ ਲੰਬੀ। ਸੋ ਲੇਵਾ ਵਗੈਰਾ ਦੇਖੋ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਹੈਗੀ, ਮੂੰਹ ਮੱਥੇ ਲੱਗਦੀ ਹੈ, ਜਿੰਦ ਜਾਨ ਰਾਜੀ ਪਲੀ ਪੁਲੀ ਵੀ ਬੈਠ ਚੰਗੀ ਆ। ਤੇ ਰੇਟ ਵੀ ਵੀਰ ਨੇ ਚੀਜ਼ ਦੇ ਹਿਸਾਬ ਨਾਲ ਜੈਨੂਨ ਕਰਿਆ, 60,000 ਰੁਪਈਆ ਡਿਮਾਂਡ ਆ। ਇਹਦੇ ਵਿੱਚੋਂ ਘਰ ਆਏ ਦਾ ਮਾਨਤਾਨ ਹੋਊਗਾ। 60,000 ਰੁਪਈਆ ਇੱਕ ਮੁੱਲ ਕੀਤਾ ਗਿਆ ਹੈਗਾ। ਤੇ ਪਲੂਣ ਪਹਿਲਾ ਸੂਆ ਸੂਈ ਆ। ਸੋ ਲੇਵਾ ਦੇਖੋ ਨੇੜ ਤੋਂ, ਚਾਰੇ ਥਾਂ ਨਿਖਣਵੇਂ ਮਾੜੇ ਮਾੜੇ ਭਲਾ ਹਾਲੇ ਹੈਗੇ ਆ ਵੀਰੇ ਹਨਾ?
ਹਾਂਜੀ ਬਾਈ, ਹਾਂਜੀ।
ਠੀਕ ਆ, ਲੈ ਚਲੋ ਬੰਨ ਦੋ ਬੱਚੇ ਕੋਲੇ। ਤੇ ਬਾਕੀ ਮੇਨ ਗੱਲ ਸੂਈ ਸਵਾਈ ਆ, ਜੇਰ ਵਗੈਰਾ ਜਮਾ ਕੰਮ ਡਨ ਹੈਗਾ। ਤੇ ਪਿੱਛੇ ਇਹਦੇ ਹੈਗੇ ਕਰਮ ਵਾਲੀ ਦੇ ਬੱਚੀ, ਬੱਚੀ ਚੰਗੇ ਸੀਮਨ ਦੀ ਬੱਚੀ ਹੈਗੀ ਪਿੱਛੇ। ਜੇਰ ਧਾਰ ਸਭ ਕਾਸੋਂ ਬੇਫਿਕਰ ਹੋ ਜਾਓ ਜਮਾ। ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ, ਭਦੌੜ ਦੇ ਨਜ਼ਦੀਕ ਇਹ ਪਿੰਡ ਆ ਗਿਆ। 60,000 ਰੁਪਏ ਮੁੱਲ ਆ, 17 16 17 16 17 ਇੰਨਾ ਕੁ ਦੁੱਧ ਨੇ ਦੇ ਦੇਣਾ ਹੈਗਾ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
97816 0.29।
ਸੋ ਕਿਸੇ ਵੀਰ ਦੇ ਵੈੜ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ।